ਦੱਸੋ ਜੇ ਬਜ਼ੁਰਗਾਂ ਦੀ ਬੁਢਾਪਾ ਪੈਨਸ਼ਨ ਬਾਦਲ ਸਾਹਿਬ ਨੇ ਲਾਈ ਕਿ ਨਹੀਂ ਲਾਈ? ਜਿੰਨੇ ਚਿਰ ਸਰਕਾਰ ਸੀ, ਬੁਢਾਪਾ ਪੈਨਸ਼ਨ ਮਿਲਦੀ ਸੀ। ਗਰੀਬਾਂ ਨੇ ਆ ਕੇ ਬਾਦਲ ਸਾਹਿਬ ਨੂੰ ਬੇਨਤੀ ਕੀਤੀ ਕਿ ਧੀ ਦਾ ਵਿਆਹ ਹੈ ਬਾਦਲ ਸਾਹਿਬ, ਪੈਸਿਆਂ ਦੀ ਘਾਟ ਹੈ, ਮਦਦ ਕਰ ਦਿਓ, ਤੇ ਸਾਰਿਆਂ ਵਾਸਤੇ ਸ਼ਗਨ ਸਕੀਮ ਗਰੀਬਾਂ ਵਾਸਤੇ ਸ਼ੁਰੂ ਕਰਤੀ। ਦੱਸੋ ਜੇ ਸ਼ਗਨ ਦੇ ਚੈੱਕ ਮਿਲਦੇ ਸੀ ਕਿ ਨਹੀਂ ਮਿਲਦੇ ਸੀ? ਗਰੀਬਾਂ ਦੇ ਬੱਚਿਆਂ ਵਾਸਤੇ ਪੜ੍ਹਾਈ ਲਈ ਪਹਿਲੇ ਪੜ੍ਹਾਈ ਮੁਫਤ ਕੀਤੀ, ਉਹਦੇ ਬਾਅਦ ਵਜ਼ੀਫੇ ਵੀ ਦੇਤੇ ਕਿ ਗਾਂਹ ਵੀ ਅੱਗੇ ਤੁਸੀਂ ਪੜ੍ਹ ਜਾਓ, ਤੇ ਨਾਲ ਸਾਈਕਲਾਂ ਵੀ ਦੇਤੀਆਂ ਕਿ ਜੇ ਨੇੜੇ ਤੇੜੇ ਸਕੂਲ ਨਹੀਂ ਜਾਓ, ਸਾਈਕਲਾਂ ਪੜ੍ਹ ਲਓ, ਤੁਸੀਂ ਜਾਓ ਸਕੂਲ ਪੜ੍ਹੋ। ਇਹਨਾਂ ਨੇ ਬੰਦ ਕੀਤੇ ਕਿ ਨਹੀਂ ਕੀਤੇ?
ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਸਿਆਸਤ ਲਗਾਤਾਰ ਗਰਮਾਈ ਹੋਈ ਆ। ਵਿਰੋਧੀ ਪੱਬਾਂ ਭਾਰ ਹੋਏ ਹੋਏ ਨੇ, ਇੱਕ ਦੂਜੇ ਤੇ ਜਿਹੜੇ ਵਿਰੋਧੀ ਪਾਰਟੀ ਦੇ ਵੱਲੋਂ ਤੰਜ ਕਸੇ ਜਾ ਰਹੇ ਨੇ ਤੇ ਉੱਥੇ ਹੀ ਬੀਬਾ ਹਰਸਿਮਰਤ ਬਾਦਲ ਦੇ ਵੱਲੋਂ ਅਕਾਲੀ ਦਲ ਦੀਆਂ ਪ੍ਰਾਪਤੀਆਂ ਗਿਣਾਈਆਂ ਗਈਆਂ ਨੇ। ਅਕਾਲੀ ਦਲ ਦੇ ਸਮੇਂ ਗਰੀਬ ਬੱਚਿਆਂ ਨੂੰ ਪੜ੍ਹਾਈ ਮੁਫਤ ਦਿੱਤੀ ਜਾ ਰਹੀ ਸੀ ਤੇ ਉੱਥੇ ਹੀ ਕੁੜੀਆਂ ਦੇ ਵਿਆਹਾਂ ਦੇ ਲਈ ਸ਼ਗਨ ਸਕੀਮ ਚਲਾਈ ਗਈ ਸੀ ਤੇ ਬੱਚਿਆਂ ਨੂੰ ਸਾਈਕਲਾਂ ਤੇ ਵਜ਼ੀਫੇ ਜਿਹੜੇ ਉਹ ਦਿੱਤੇ ਜਾਂਦੇ ਸੀ ਤੇ ਇਸ ਦੇ ਨਾਲ ਆਟਾ ਦਾਲ ਸਕੀਮ ਵੀ ਚਲਾਈ ਗਈ ਸੀ। ਪਰ ਹੁਣ ਝਾੜੂ ਵਾਲਿਆਂ ਨੇ ਤਾਂ ਆ ਕੇ ਝਾੜੂ ਹੀ ਫੇਰ ਦਿੱਤਾ, ਸਭ ਕੁਝ ਬੰਦ ਕਰ ਦਿੱਤਾ। ਇਹ ਸ਼ਬਦਾਂ ਦਾ ਪ੍ਰਗਟਾਵਾ ਬੀਬਾ ਹਰਸਿਮਰਤ ਬਾਦਲ ਦੇ ਵੱਲੋਂ ਕੀਤਾ ਗਿਆ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਰੱਜ ਕੇ ਜਿਹੜੇ ਨਿਸ਼ਾਨੇ ਵਿੰਨੇ ਗਏ ਨੇ ਤੇ ਨਾਲ ਹੀ ਕਾਂਗਰਸ ਨੂੰ ਵੀ ਖਰੀਆਂ ਖੋਟੀਆਂ ਸੁਣਾਈਆਂ ਗਈਆਂ ਨੇ।
ਸਾਰੇ ਦੇਸ਼ 'ਚ ਕਿਸੇ ਸੂਬੇ 'ਚ ਬੁਢਾਪਾ ਪੈਨਸ਼ਨ ਨਹੀਂ ਹੁੰਦੀ ਸੀ। ਤੁਸੀਂ ਦੀ ਸਰਕਾਰ ਬਣਾਈ ਤੇ ਦੱਸੋ ਜੇ ਬਜ਼ੁਰਗਾਂ ਦੀ ਬੁਢਾਪਾ ਪੈਨਸ਼ਨ ਬਾਦਲ ਸਾਹਿਬ ਨੇ ਲਾਈ ਕਿ ਨਹੀਂ ਲਾਈ? ਜਿੰਨੇ ਚਿਰ ਸਰਕਾਰ ਸੀ, ਬੁਢਾਪਾ ਪੈਨਸ਼ਨ ਮਿਲਦੀ ਸੀ। ਗਰੀਬਾਂ ਨੇ ਆ ਕੇ ਬਾਦਲ ਸਾਹਿਬ ਨੂੰ ਬੇਨਤੀ ਕੀਤੀ ਕਿ ਧੀ ਦਾ ਵਿਆਹ ਹੈ ਬਾਦਲ ਸਾਹਿਬ, ਪੈਸਿਆਂ ਦੀ ਘਾਟ ਹੈ, ਮਦਦ ਕਰ ਦਿਓ, ਤੇ ਸਾਰਿਆਂ ਵਾਸਤੇ ਸ਼ਗਨ ਸਕੀਮ ਗਰੀਬਾਂ ਵਾਸਤੇ ਸ਼ੁਰੂ ਕਰਤੀ। ਦੱਸੋ ਜੇ ਸ਼ਗਨ ਦੇ ਚੈੱਕ ਮਿਲਦੇ ਸੀ ਕਿ ਨਹੀਂ ਮਿਲਦੇ ਸੀ? ਗਰੀਬਾਂ ਦੇ ਬੱਚਿਆਂ ਵਾਸਤੇ ਪੜ੍ਹਾਈ ਲਈ ਪਹਿਲੇ ਪੜ੍ਹਾਈ ਮੁਫਤ ਕੀਤੀ, ਉਹਦੇ ਬਾਅਦ ਵਜ਼ੀਫੇ ਵੀ ਦੇਤੇ ਕਿ ਗਾਂਹ ਵੀ ਅੱਗੇ ਤੁਸੀਂ ਪੜ੍ਹ ਜਾਓ, ਤੇ ਨਾਲ ਸਾਈਕਲਾਂ ਵੀ ਦੇਤੀਆਂ ਕਿ ਜੇ ਨੇੜੇ ਤੇੜੇ ਸਕੂਲ ਨਹੀਂ ਜਾਓ, ਸਾਈਕਲਾਂ ਪੜ੍ਹ ਲਓ, ਤੁਸੀਂ ਜਾਓ ਸਕੂਲ ਪੜ੍ਹੋ। ਇਹਨਾਂ ਨੇ ਬੰਦ ਕੀਤੇ ਕਿ ਨਹੀਂ ਕੀਤੇ? ਕਾਂਗਰਸ ਦਾ ਵਜ਼ੀਫਾ ਦੇ ਮੰਤਰੀ ਗਰੀਬਾਂ ਦੀ ਪੜ੍ਹਾਈ ਰੋਕ ਕੇ ਵਜ਼ੀਫੇ ਦੇ ਪੈਸੇ ਧਰਮਸੋਤ ਜੇਲ੍ਹ ਕੱਟ ਕੇ ਆਇਆ। ਸਾਈਕਲਾਂ ਦੀ ਸਕੀਮ ਇਹਨਾਂ ਨੇ ਬੰਦ ਕਰਤੀ ਤੇ ਇਹਨਾਂ ਨੇ ਤਾਂ ਦੇਣਾ ਕੀ ਸੀ? ਭਾਵੇਂ ਵਜ਼ੀਫੇ ਹੋਣ, ਭਾਵੇਂ ਸ਼ਗਨ ਹੋਏ, ਭਾਵੇਂ ਬੁਢਾਪਾ ਪੈਨਸ਼ਨ ਜਿਹੜਾ ਕਹਿੰਦੇ ਸੀ ਪੱਚੀ ਪੱਚੀ ਸੌ ਕਰ ਦਾਂਗੇ, ਦੋਵਾਂ ਸਰਕਾਰਾਂ ਬੋਲ ਕੇ ਤੁਰ ਗਈਆਂ। ਤੇ ਆਟੇ ਦਾਲ ਤਾਂ ਕਿਸੇ ਨੇ ਦੇਸ਼ 'ਚ ਨਹੀਂ ਸੁਣਿਆ ਸੀ। ਤੇ ਗਰੀਬਾਂ ਦੀ ਬਾਂਹ ਫੜੀ ਕਿ ਗਰੀਬ ਦਾ ਧੀ ਪੁੱਤ ਖਾਲੀ ਪੇਟ ਨਾ ਸੋਏ ਰਾਤ ਨੂੰ। ਲੱਖਾਂ ਦੀ ਗਿਣਤੀ 'ਚ ਦੱਸੋ ਜੇ ਬਾਦਲ ਸਾਹਿਬ ਨੇ ਤੀਹ ਕਿਲੋ ਕਣਕ ਤੇ ਨਾਲ ਦਾਲ ਛੋਲੇ ਦਿੱਤੇ ਕਿ ਨਹੀਂ ਦਿੱਤੇ? ਤੇ ਜਿਹੜੇ ਕਾਂਗਰਸੀ ਕਹਿੰਦੇ ਸੀ ਨਾਲ ਖੰਡ ਮਿਲੂਗੀ, ਨਾਲ ਪਤਾ ਨਹੀਂ ਕੀ ਕੁਛ ਘਿਓ ਮਿਲੂਗਾ, ਚਾਹ ਪੱਤੀ ਮਿਲੂਗੀ, ਦੇਣਾ ਤਾਂ ਕੀ ਸੀ? ਤੀਹ ਕਿਲੋ ਨੂੰ ਕੱਟ ਕੇ ਪੰਦਰਾਂ ਕਿਲੋ ਕਰਕੇ ਉਹ ਆਸ਼ੂ ਇਹਨਾਂ ਦਾ ਮੰਤਰੀ ਗਰੀਬਾਂ ਦਾ ਰਾਸ਼ਨ ਵੇਚ ਕੇ ਮੋਟੇ ਪੈਸੇ ਕਮਾ ਗਿਆ, ਜੇਲ੍ਹ ਕੱਟ ਕੇ ਆਇਆ। ਤੇ ਝਾੜੂ ਵਾਲਿਆਂ ਨੇ ਬਾਕੀ ਕਾਰਡ ਜਿੰਨੇ ਬਚੇ ਸੀ ਉਹਦੇ 'ਚ ਵਧੀਆ ਝਾੜੂ ਮਾਰਿਆ ਇਹੋ ਜਿਹਾ ਕਿ ਪੰਜ ਕਿਲੋ ਰਹਿ ਗਏ ਮਾੜੇ ਮੋਟੇ, ਜਿਹਨੂੰ ਮਿਲ ਗਿਆ ਸੋ ਮਿਲ ਗਿਆ।
ਨਾ ਤੁਹਾਨੂੰ ਮਕਾਨ ਮਿਲੇ, ਤੁਹਾਡੇ ਕਾਰਡ ਕੱਟੇ ਗਏ, ਤੁਹਾਡੇ ਸ਼ਗਨ ਬੰਦ ਹੋ ਗਏ, ਬੱਚਿਆਂ ਦੀ ਨੌਕਰੀਆਂ ਤੱਕ ਹੀ ਮਿਲਣੀਆਂ ਸੀਗੇ, ਹਰ ਪੱਖੋਂ ਤੁਹਾਡੇ ਨਾਲ ਧੋਖਾ ਹੋਇਆ। ਸੋ ਜਦ ਗਿਆਰਾਂ ਤਰੀਕ ਨੂੰ ਅਸੀਂ ਵੋਟ ਪਾਈਏ, ਮੈਂ ਤਾਂ ਆਹੀ ਬੇਨਤੀ ਕਰਦੀ ਹਾਂ, ਜਿਹੜੀ ਪਾਰਟੀ ਨੇ ਖੜ ਕੇ ਭਾਵੇਂ ਤੁਹਾਡੇ ਪਿੰਡ ਦੇ ਵਿਕਾਸ ਦੇ ਕੰਮ ਹੋਣ, ਭਾਵੇਂ ਤੁਹਾਡੀ ਸਹੂਲਤਾਂ ਹੋਣ, ਭਾਵੇਂ ਪੰਜਾਬ 'ਚ ਅਮਨ ਸ਼ਾਂਤੀ ਹੋਏ, ਭਾਈਚਾਰਕ ਸਾਂਝ ਹੋਏ। ਅੱਜ ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ ਆਹੀ ਕੁਛ ਪੰਜਾਬ 'ਚ ਚੱਲ ਰਿਹਾ ਹੈ, ਇਹ ਤਰੱਕੀ ਤਾਂ ਨਹੀਂ ਕਹਿ ਸਕਦੇ ਆਪਾਂ। ਸੋ ਅੱਜ ਤੁਹਾਨੂੰ ਆਹੀ ਬੇਨਤੀ ਕਰਦੀ ਹਾਂ ਕਿ ਇਹਨਾਂ ਦੋਵਾਂ ਪਾਰਟੀਆਂ ਨੇ ਰਲ ਕੇ ਤੁਹਾਡੀ ਆਪਣੀ ਖੇਤਰੀ ਪਾਰਟੀ ਨੂੰ ਬਦਨਾਮ ਕੀਤਾ, ਝੂਠੇ ਸਾਡੇ ਉੱਤੇ ਇਲਜ਼ਾਮ ਲਾਏ। ਜਿਨ੍ਹਾਂ ਨੇ ਵਿਰਾਸਤੇ ਖਾਲਸਾ ਬਣਾਇਆ, ਵੱਡਾ ਘੱਲੂਘਾਰਾ ਹੋਏ, ਛੋਟਾ ਘੱਲੂਘਾਰਾ ਹੋਏ, ਚੱਪੜ ਚਿੜੀ ਹੋਏ, ਭਗਵਾਨ ਰਵਿਦਾਸ ਜੀ ਦਾ ਮੰਦਿਰ ਹੋਏ, ਜਿਹੜੇ ਧਰਮ ਦੇ ਵਾਸਤੇ ਆ ਤੁਹਾਡੇ ਲਾਗੇ ਦਰਬਾਰ ਸਾਹਿਬ 'ਚ ਵਿਰਾਸਤੀ ਮਾਰਗ ਹੋਏ, ਗੋਲਡਨ ਗੇਟ ਹੋਏ, ਵਾਰ ਮੈਮੋਰੀਅਲ ਹੋਏ, ਧਰਮ ਦਾ ਕਿਹੜਾ ਕੰਮ ਨਹੀਂ ਕੀਤਾ ਤੇ ਕਿੰਨਾ ਗੰਦਾ ਇਲਜ਼ਾਮ ਸਾਡੇ ਉੱਤੇ ਲਾਤਾ। ਝੂਠੇ ਗੰਦੇ ਇਲਜ਼ਾਮ ਲਾ ਕੇ ਸਰਕਾਰਾਂ ਬਣਾਈਆਂ ਤੇ ਸਰਕਾਰੀ ਖਜ਼ਾਨੇ ਨੂੰ ਲੁੱਟ ਕੇ ਪੰਜਾਬ ਦੇ ਲੋਕਾਂ ਨੂੰ ਗਰੀਬੀ ਵਿੱਚ ਧੱਕਿਆ, ਪੰਜਾਬ ਨੂੰ ਗਰੀਬੀ ਵੱਲ ਧੱਕਿਆ ਤੇ ਆਪ ਕਮਾਈਆਂ ਕਰਕੇ ਤੁਰ ਗਏ। ਗਿਆਰਾਂ ਤਰੀਕ ਨੂੰ ਜਦ ਤੁਸੀਂ ਵੋਟ ਪਾਓਗੇ, ਤੁਹਾਡੇ ਕੋਲ ਉਹ ਤਾਕਤ ਹੈਗੀ ਜਿਹਦੇ ਨਾਲ ਤੁਸੀਂ ਸਰਕਾਰਾਂ ਨੂੰ ਵੋਟ ਦੇ ਰਾਹੀਂ ਜਗਾ ਸਕਦੇ ਹੋ, ਹਰਾ ਕੇ ਮੂੰਹ 'ਚ ਚਪੇੜ ਮਾਰ ਕੇ ਇਹਨਾਂ ਨੂੰ ਸੁਨੇਹਾ ਦੇ ਸਕਦੇ ਹੋ, ਜਾਗ ਜਾਓ, ਤੁਹਾਡੇ ਕੰਮਕਾਜ ਸਹੀ ਨਹੀਂ ਹੈਗੇ। ਜਾਂ ਫਿਰ ਇਹਨਾਂ ਦੀ ਧਮਕੀਆਂ ਦੇ ਥੱਲੇ, ਜਿਵੇਂ ਸਿਸੋਦੀਆ ਆ ਕੇ ਕਹਿੰਦਾ ਇੱਥੇ, ਸਿਸੋਦੀਆ ਦੇ ਇੱਥੇ ਆਉਣ ਦਾ ਮਤਲਬ ਕੀ ਹੈ? ਦਿੱਲੀ ਦੇ ਲੋਕਾਂ ਨੇ ਚੱਕ ਕੇ ਬਾਹਰ ਮਾਰਿਆ, ਜਿਹੜੇ ਜੇਲ੍ਹ ਕੱਟ ਕੇ ਆਏ ਨੇ ਭ੍ਰਿਸ਼ਟਾਚਾਰ 'ਚ, ਤੇ ਆ ਕੇ ਪੰਜਾਬ ਦੇ ਉੱਤੇ ਕਾਬਜ਼ ਹੋ ਗਏ ਨੇ। ਤੇ ਇੱਥੇ ਆ ਕੇ ਕਹਿੰਦਾ ਸਾਮ ਦਾਮ ਦੰਡ ਭੇਦ, ਝੂਠ ਸੱਚ। ਕੀ ਹੁੰਦਾ ਸਾਮ ਦਾਮ ਦੰਡ ਭੇਦ? ਮਤਲਬ ਝੂਠ ਬੋਲੋ, ਸੱਚ ਬੋਲੋ, ਮਾਰੋ, ਕੁੱਟੋ, ਲਾਰੇ ਲਾਓ, ਜੋ ਮਰਜ਼ੀ ਕਰੋ, ਲੇਕਿਨ ਜਿੱਤਣਾ ਹੈ। ਇਹ ਜਿੱਤਣ ਵਾਸਤੇ ਆਏ ਨੇ, ਤੁਹਾਡੀ ਵੋਟ ਲੁੱਟਣ ਵਾਸਤੇ, ਤੁਹਾਡੀ ਸੇਵਾ ਵਾਸਤੇ ਨਹੀਂ। ਰਾਜ ਨਹੀਂ ਸੇਵਾ ਤੇ ਕੱਲੀ ਤੁਹਾਡੀ ਤੱਕੜੀ ਜਾਂਦੀ ਸੀ। ਲੇਕਿਨ ਇਹਨੂੰ ਆ ਨਹੀਂ ਪਤਾ, ਇਹ ਮਾਝੇ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈਗੀ। ਤੁਸੀਂ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਅੰਸ਼ ਵੰਸ਼। ਜਿੰਨਾ ਤੁਹਾਨੂੰ ਧੱਕਣਗੇ, ਜਿੰਨਾ ਤੁਹਾਨੂੰ ਦਬਾਉਣਗੇ, ਜਿੰਨੇ ਤੁਹਾਡੇ ਉੱਤੇ ਝੂਠੇ ਕੇਸ ਕਰਨਗੇ, ਇਹ ਭੁੱਲ ਜਾਣ, ਉਹਨਾਂ ਤਕੜੇ ਹੋ ਕੇ ਇਹਨਾਂ ਦੇ ਛਾਤੀ 'ਚ ਵੱਜੋਗੇ ਤੇ ਇਹਨਾਂ ਨੂੰ ਤੁਸੀਂ ਹਰਾਓਗੇ। ਸ਼ੁਰੂਆਤ ਮੇਰੀ ਭੈਣਾਂ ਕਰਨਗੇ ਇਹਨਾਂ ਝੂਠ ਤੇ ਸੱਚ ਦੀ ਤੱਕੜੀ ਵਿੱਚ ਸੱਚ ਦਾ ਸਾਥ ਦੇਣ ਵਾਸਤੇ।